ਸਰਕਾਰ ਨੇ ਡੰਡਾ ਹੀ ਉਹ ਪਤਾ ਨਹੀਂ ਕਿਹੋ ਜਿਹਾ ਉੱਤੇ ਸਿਸਟਮ ਬਣਾਇਆ, ਉਹ ਨੱਪੀ ਕਿੱਲੀ ਆਉਂਦੇ ਵਾਸੀ ਐ ਕਰ ਦਿਓ ਉਹ ਜਿਵੇਂ।
ਸੋ ਐਸਐਸਪੀ ਫਿਰੋਜ਼ਪੁਰ ਤੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਜਿਹੜੇ ਹੈਗੇ ਆ, ਉਹ ਪਿੰਡਾਂ 'ਚ ਨਿਕਲੇ ਆ ਕਿ ਜਿਹੜੇ ਕਿਸਾਨ ਖੇਤਾਂ ਨੂੰ ਜਿਹੜੇ ਉਹ ਆਪਦੇ ਝੋਨੇ ਦੇ ਜਿਹੜਾ ਵੇਸਟ ਆ, ਪਰਾਲੀ ਆ, ਉਹਨੂੰ ਅੱਗ ਲਾਈ ਆ। ਤਾਂ ਪਿੱਛੇ ਉਹਨਾਂ ਨੇ ਗੁਲਾਮੀ ਵਾਲਾ ਪਿੰਡ ਦੇ ਵਿੱਚ ਵੀ ਕਾਰਵਾਈ ਕੀਤੀ ਹੈ ਤੇ ਹੁਣ ਇਸ ਤੋਂ ਅੱਗੇ ਜਿਹੜਾ ਉਹ ਸੁਧਾਰੇ ਵਾਲੇ ਪਾਸੇ ਨੂੰ, ਮੱਲਾਂ ਵਾਲਾ ਤੋਂ ਅੱਗੇ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜਿਹੜੀ ਆ ਇਹ ਅੱਗ ਇੱਧਰ ਲੱਗੀ ਹੋਈ ਆ। ਤੇ ਇੱਧਰ ਮੇਰੇ ਪਿੱਛੇ ਡੀਸੀ ਸਾਹਿਬ ਤੇ ਐਸਐਸਪੀ ਫਿਰੋਜ਼ਪੁਰ, ਉਹ ਵੀ ਜਿਹੜਾ ਉਹ ਮੌਕੇ ਤੇ ਆਪਦੀ ਟੀਮ ਦੇ ਨਾਲ ਤਾਇਨਾਤ ਨੇ, ਇੱਥੇ ਖੇਤਾਂ ਦੇ ਵਿੱਚ ਆਏ ਨੇ। ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੀਆਂ ਇੰਸਟਰਕਸ਼ਨ ਜਿਹੜੀਆਂ ਪਿੱਛੋਂ ਸਰਕਾਰ ਵੱਲੋਂ ਆਈਆਂ ਨੇ, ਉਹਨਾਂ ਤੇ ਕੀ ਕਾਰਵਾਈ ਜਿਹੜੀ ਹੁਣ ਕਿਸਾਨਾਂ ਤੇ ਹੋ ਰਹੀ ਹੈ, ਤਾਂ ਇਹਨੂੰ ਰੋਕਣ ਵਾਸਤੇ ਹੋਰ ਕਿਹੜੇ-ਕਿਹੜੇ ਕਦਮ ਜਿਹੜੇ ਆ ਉਹ ਚੁੱਕੇ ਜਾ ਰਹੇ। ਪਰਾਲੀ ਨੂੰ ਜਿਹੜੀ ਅੱਗ ਲਾਈ ਜਾ ਰਹੀ ਹੈ, ਉਹਦੇ ਦੇ ਉੱਤੇ ਕਾਰਵਾਈ ਕਰਨ ਵਾਸਤੇ ਡਿਪਟੀ ਕਮਿਸ਼ਨਰ ਮੈਡਮ ਸਾਡੇ ਨਾਲ ਨੇ, ਦੀਪਸ਼ਿਖਾ ਸ਼ਰਮਾ, ਉਹਦੇ ਨਾਲ ਐਸਐਸਪੀ ਫਿਰੋਜ਼ਪੁਰ ਵੀ ਨਾਲ ਆ। ਮੈਮ, ਕਿੰਨੀਆਂ ਕੁ ਥਾਵਾਂ ਤੇ ਜਿਹੜੀ ਕਾਰਵਾਈ ਅੱਜ ਦੀ ਹੋਈ ਹੈ?
ਜੀ, ਓਵਰਆਲ ਜਿਹੜਾ ਅਸੀਂ ਪੂਰਾ ਸਪੌਟ ਸਾਰੇ ਕਵਰ ਕਰਦੇ ਆ ਰਹੇ ਹਾਂ, ਦੋ ਹੀ ਸਾਨੂੰ ਫਾਇਰ ਇਨਸੀਡੈਂਟਸ ਜਿਹੜੇ ਉਹ ਦਿਖੇ ਹੈ। ਉਹ ਦੋਵੇਂ ਹੀ ਕੰਟਰੋਲ 'ਚ ਲੈ ਕੇ ਆਏ ਗਏ ਹੈ। ਬਟ ਇਹ ਮੈਂ ਡੈਫੀਨੇਟਲੀ ਕਹਿਣਾ ਚਾਹੂੰਗੀ ਕਿ ਪੂਰੇ ਰਸਤੇ 'ਚ ਤੁਸੀਂ ਵੀ ਨਾਲ ਸੀ ਤੇ ਦੇਖਿਆ ਹੋਣਾ ਹੈ ਕਿ ਬੇਲਿੰਗ ਹੋ ਰਹੀ ਹੈ ਤੇ ਆਪਣਾ ਇਨਸੀਟੂ ਮੈਨੇਜਮੈਂਟ ਵੀ ਹੋ ਰਹੀ ਹੈ। ਜਿਹੜੇ ਇਨਸੀਡੈਂਟਸ ਹੈ, ਉਹ ਸੈਟੇਲਾਈਟ ਦਾ ਡਾਟਾ ਵੀ ਦੱਸ ਰਿਹਾ ਹੈ ਕਿ ਪਿਛਲੇ ਸਾਲ ਨਾਲੋਂ ਬਹੁਤ ਜ਼ਿਆਦਾ ਕੰਟੇਨਡ ਹੈ। ਤੇ ਇਹਦੇ ਲਈ ਜਿਹੜੇ ਆਪਣੇ ਕਿਸਾਨ ਆਗੂ ਹੈ, ਕਿਸਾਨ ਯੂਨੀਅਨਸ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਬਹੁਤ ਜ਼ਿਆਦਾ ਇਸ ਵਾਰੀ ਕੋਆਪਰੇਟ ਕੀਤਾ ਹੈ। ਤੇ ਸਾਡੇ ਵੀ ਜਿਹੜੇ ਸਾਰੇ ਆਫੀਸਰ ਸਾਹਿਬਾਨ ਹੈ, ਸਾਰੀ ਐਡਮਿਨਿਸਟ੍ਰੇਟਿਵ ਮਸ਼ੀਨਰੀ ਹੈ, ਉਹ ਇਸ ਵਕਤ ਆਲਮੋਸਟ ਪਿਛਲੇ 15 ਦਿਨ ਤੋਂ ਲੈ ਕੇ ਐਕਟਿਵਲੀ ਔਨ ਫੀਲਡ ਹੈ। ਅਗਲੇ 10 ਦਿਨ ਹੋਰ ਸਾਡੇ ਲਈ ਕ੍ਰਿਟੀਕਲ ਹੈ ਕਿਉਂਕਿ ਬਿਜਾਈ ਦਾ ਹੁਣ ਸਾਰਾ ਟਾਈਮ ਸ਼ੁਰੂ ਹੋਣਾ ਹੈ। ਤਾਂ ਇਹਦੇ ਵਿੱਚ ਥੋੜਾ ਜਿਹਾ ਰਹਿੰਦਾ ਹੈ ਕਿ ਇੱਕ ਜਿਹੜੀ ਹੈ ਉਹ ਇਨਸੀਡੈਂਟਸ ਦੀ ਸਪਰਟਸ ਰਿਪੋਰਟ ਹੋ ਜਾਂਦੀ ਹੈ ਸੋਇੰਗ ਦੇ ਟਾਈਮ। ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜੀ ਇਨਸੀਡੈਂਟਸ ਜਿਹੜੇ ਉਹ ਕੰਟਰੋਲ ਰਹਿਣ ਤੇ ਜਿੰਨੇ ਵੱਧ ਤੋਂ ਵੱਧ ਆਪਾਂ ਇਹਨਾਂ ਨੂੰ ਠੱਲ ਪਾ ਸਕਦੇ ਹਾਂ, ਉਹ ਕਰੀਏ।
ਮੈਮ, ਹੁਣ ਤੱਕ ਕਿੰਨੇ ਕੁ ਮਾਮਲੇ ਜਿਹੜੇ ਦਰਜ ਕੀਤੇ ਆ ਜ਼ਿਲ੍ਹੇ 'ਚ?
ਕੱਲ ਤੱਕ ਅਰਾਊਂਡ 123 ਕੇਸ ਰਿਪੋਰਟ ਹੋਏ ਹੈ ਜੀ। ਕੱਲ ਸਾਡਾ ਪਹਿਲਾ ਦਿਨ ਸੀ ਜਿੱਥੇ ਥੋੜੀ ਜਿਹੀ ਸਪਾਈਕ ਸਾਨੂੰ ਰਿਪੋਰਟ ਹੋਈ ਹੈ। ਕੁੱਲ 32 ਕੇਸ ਕੱਲ ਆਏ ਸੀ। ਇਸ ਤੋਂ ਪਹਿਲਾਂ ਅਰਾਊਂਡ 87 ਕੇਸ ਸੀ, ਬਟ ਫਿਰ ਵੀ ਪਿਛਲੇ ਸਾਲ ਨਾਲੋਂ ਅਸੀਂ ਆਲਮੋਸਟ 50 ਟੂ 60% ਰਿਡਕਸ਼ਨ ਤੇ ਹੈ। ਪਿਛਲੇ ਸਾਲ ਇਸੀ ਦਿਨ ਚ ਜੇਕਰ ਕਹੀਏ ਤਾਂ ਅਰਾਊਂਡ 250 ਤੇ 300 ਟੋਟਲ ਫਾਇਰ ਇਨਸੀਡੈਂਟਸ ਰਿਪੋਰਟ ਹੋਈ ਸੀ ਸੈਟੇਲਾਈਟ ਡਾਟਾ ਵੱਲੋਂ। ਤਾਂ ਉਹਦੇ ਮੁਕਾਬਲੇ ਡੈਫੀਨੇਟਲੀ ਕੰਟਰੋਲ ਹੋਈ ਹੈ ਜਿਹੜੇ ਫਾਇਰ ਇਨਸੀਡੈਂਟਸ ਹੈ। ਸਾਡੀ ਕੋਸ਼ਿਸ਼ ਇਹੀ ਹੈ ਕਿ ਅੱਗੇ ਵੀ ਇਹਨੂੰ ਕੰਟਰੋਲ 'ਚ ਹੀ ਰੱਖੀਏ।
ਮੈਮ, pollution ਦੀ ਗੱਲ ਕਰੀਏ, ਜਿਹੜਾ ਧੂੰਆਂ ਹੁੰਦਾ, ਉਹ ਪਿਛਲੇ ਸਾਲ ਨਾਲੋਂ ਹੁਣ ਇਹਨਾਂ ਦਿਨਾਂ ਦੇ ਵਿੱਚ ਉਹ ਵੀ ਘੱਟ ਹੈ?
ਲੱਗ ਰਿਹਾ ਹੈ ਜੀ, ਜਿਵੇਂ ਸਾਰਿਆਂ ਨੂੰ ਥੋੜਾ ਜਿਹਾ ਬੈਟਰ ਵੀ ਸਾਨੂੰ ਦਿਖ ਰਿਹਾ ਹੈ, ਬਟ ਇਹ ਜਿਹੜਾ ਹੈ Pollution ਜਿਵੇਂ ਜਿਵੇਂ ਹੁਣ ਇਹੀ ਹੈ ਕਿ ਜੇਕਰ ਇਨਸੀਡੈਂਟਸ ਵਧਣ ਲੱਗਣਗੇ ਤਾਂ ਹੋ ਸਕਦਾ ਹੈ ਕਿ ਉਹਦੇ ਕਾਰਨ ਥੋੜ੍ਹਾ ਇਫੈਕਟ ਹੋਣ। ਤਾਂ
ਮੇਰਾ ਪੁੱਛਣ ਦਾ ਸੀ ਕਿ ਇਹ ਸੈਟੇਲਾਈਟ ਜਿਹੜਾ ਉਹ ਇਹ ਵੀ ਨਾਲ ਡਾਟਾ ਸਾਡੇ ਕੋਲ ਆਉਂਦਾ ਹੈ ਕਿ ਧੂੰਆਂ ਜਿਹੜਾ ਪਿਛਲੇ ਸਾਲ ਆ ਸੀਗਾ ਤੇ?
ਨਹੀਂ ਜੀ, ਸੈਟੇਲਾਈਟ ਤੋਂ ਸਿਰਫ ਆਪਣਾ ਜਿਹੜਾ ਫਾਇਰ ਇਨਸੀਡੈਂਟਸ ਹੈ, ਫਾਇਰ ਇਨਸੀਡੈਂਟਸ ਤੇ ਲੈਟ ਲੌਂਗਸ, ਉਹਨਾਂ ਦਾ ਪਿੰਡ ਦਾ ਨਾਂ ਉਹ ਰਿਪੋਰਟ ਹੁੰਦਾ ਹੈ।
ਐਸਐਸਪੀ ਸਾਹਿਬ ਵੀ ਨਾਲ ਹੈ। ਸਰ, ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ, ਕਿਉਂਕਿ ਮਜਬੂਰੀ ਕਿਸਾਨਾਂ ਦੀ ਵੀ ਕਿਤੇ ਨਾ ਕਿਤੇ ਬਣੀ ਹੋਈ, ਛੋਟੇ ਕਿਸਾਨ ਜਿਹੜੇ ਉਹ ਵੱਡੇ ਟਰੈਕਟਰ ਨਹੀਂ ਲੈ ਸਕਦੇ, ਤਾਂ ਕਿਸਾਨਾਂ ਨੂੰ ਕੀ ਹਦਾਇਤਾਂ ਨੇ, ਕਿੰਨੇ ਕੁ ਪਰਚੇ ਹੋ ਗਏ ਨੇ?
ਬਿਲਕੁਲ ਜੀ, ਜਿਹੜੇ ਸਾਨੂੰ ਇਹਦੇ ਮੁਤਾਬਕ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਦੇ ਮੁਤਾਬਕ ਵੀ ਸਾਨੂੰ ਅਸੀਂ ਪਰਚਾ ਤਾਂ ਦੇਣਾ ਹੀ ਆ, ਵੀ ਇਹਦੇ ਵਿੱਚ ਇਹ ਗਲਤ ਹੈ ਵੀ ਆਪਾਂ ਵਾਤਾਵਰਨ ਦੀ ਇੰਨੀ ਖਰਾਬੀ ਹੁੰਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਜਿਹੜੀ ਆ ਮਸ਼ੀਨਰੀ ਵਗੈਰਾ ਸਾਰਾ ਪ੍ਰਸ਼ਾਸਨ ਵੱਲੋਂ ਮੁਹੱਈਆ ਕੀਤੀ ਗਈ ਹੈ, ਪੰਚਾਇਤਾਂ ਦੇ ਕੋਲ ਮਸ਼ੀਨਰੀ ਦਿੱਤੀ ਗਈ ਹੈ, ਜਿਹੜਾ ਐਗਰੀਕਲਚਰ ਡਿਪਾਰਟਮੈਂਟ ਆ ਉਹਦੇ ਵੱਲੋਂ ਵੀ ਇਸ ਸੰਬੰਧੀ ਉਹਨਾਂ ਦੀ ਸਾਰੇ ਅਵੇਲੇਬਲ ਹੈ, ਉਹਨਾਂ ਦੇ ਆਫਿਸਰਸ ਅਵੇਲੇਬਲ ਹੈ, ਪੁਲਿਸ ਵੱਲੋਂ, ਸਾਡੇ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਐਸਡੀਐਮਸ, ਡੀਐਸਪੀਜ਼, ਐਸਐਚਓਜ਼, ਇਹ ਸਾਰੇ ਕਲਸਟਰਸ ਇੰਚਾਰਜਸ ਬਣਾ ਕੇ ਉਹਨਾਂ ਦੀਆਂ ਟੀਮਸ ਬਣੀਆਂ, ਪੈਟਰੋਲਿੰਗ ਟੀਮ, ਸਾਰੇ ਇਹਨਾਂ ਨੂੰ ਦੱਸ ਰਹੇ ਆ ਵੀ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਪਰਾਲੀ ਨੂੰ ਮੈਨੇਜ ਕਰਨਾ ਹੈ, ਵੀ ਜਿਹੜਾ ਆਪਣੇ ਖੇਤ ਦੇ ਵਿੱਚ ਹੀ ਮੈਨੇਜ ਕਰ ਸਕਦੇ ਆ। ਤੇ ਦੂਸਰਾ ਹੈ ਵੀ ਜਿਹੜਾ ਤੁਸੀਂ ਬੇਲਰਸ ਮੁਹੱਈਆ ਕੀਤੇ ਗਏ, ਮਸ਼ੀਨਰੀ ਮੁਹੱਈਆ ਕੀਤੀ ਗਈ ਹੈ, ਵੀ ਉਹਦੀ ਵਰਤੋਂ ਕਰਕੇ ਤੇ ਉਸ ਨੂੰ ਆਪਾਂ ਚੁਕਾ ਸਕਦੇ ਆ, ਇਸ ਨੂੰ ਅੱਗ ਲਾਏ ਬਿਨਾਂ ਆਪਾਂ ਖੇਤ ਨੂੰ ਤਿਆਰ ਵੀ ਕੀਤਾ ਜਾ ਸਕਦਾ। ਤੇ ਆ ਜਿਵੇਂ ਹੁਣ ਤੁਸੀਂ ਦੇਖਿਆ ਪਿਛਲੇ ਅਸੀਂ ਆਹ ਬੁਝਾਈ ਹੈ ਦੋ ਤਿੰਨ ਜਗ੍ਹਾ ਤੇ, ਸਾਡੇ ਨਾਲ ਹੀ ਸਾਰੀ ਟੀਮ ਹੈ ਤੇ ਅਸੀਂ ਇਹਨਾਂ ਦੀ ਜਿਹੜੀ ਕਿਸੇ ਨੇ ਅੱਗ ਲਾਈ ਸੀ ਉਹਨੂੰ ਬੁਝਾਇਆ। ਬਾਕੀ ਇੱਥੇ ਰਸਤੇ ਦੇ ਵਿੱਚ ਤੁਸੀਂ ਦੇਖਿਆ ਹੋਣਾ ਬੇਲਸ ਵੀ ਉਹ ਬੇਲਰ ਯੂਜ਼ ਹੋ ਕੇ ਬੇਲਸ ਬਣਾਈਆਂ ਹੋਈਆਂ, ਜੇ ਉਹਨਾਂ ਦਾ ਸਰ ਸਕਦਾ, ਬਾਕੀਆਂ ਦਾ ਵੀ ਸਰ ਸਕਦਾ।
ਜੀ,
ਤੇ ਅਸੀਂ ਜਿਹੜੇ ਗਰੀਬ ਕਿਸਾਨ ਆ ਉਹਨਾਂ ਨੂੰ ਵੀ ਪ੍ਰਸ਼ਾਸਨ ਵੱਲੋਂ ਮਦਦ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮਸ਼ੀਨਰੀ ਪ੍ਰੋਵਾਈਡ ਹੋ ਰਹੀ ਹੈ ਤੇ ਵੀ ਉਹਨਾਂ ਨੂੰ ਸਾਨੂੰ ਕੰਟੈਕਟ ਕਰਨ ਦੀ ਲੋੜ ਹੈ ਕਿਸੇ ਨੂੰ ਵੀ, ਚਾਹੇ ਪੁਲਿਸ ਨੂੰ ਵੀ ਕੰਟੈਕਟ ਕਰਨ, ਚਾਹੇ ਐਡਮਿਨਿਸਟ੍ਰੇਸ਼ਨ ਨੂੰ, ਕਿਸੇ ਐਸਡੀਐਮ ਸਾਹਿਬ ਨੂੰ, ਐਸਐਚਓ ਨੂੰ, ਤੇ ਉਹਨਾਂ ਨੂੰ ਉਹ ਪ੍ਰੋਵਾਈਡ ਕੀਤੀ ਜਾਊਗੀ ਤੇ ਉਹ ਅੱਗ ਨਾ ਲਾਉਣ। ਮੇਰੀ ਇਹੀ ਬੇਨਤੀ ਹੈ, ਆਪਣਾ ਵਾਤਾਵਰਨ ਖਰਾਬ ਨਾ ਹੋਵੇ।
ਬਿਲਕੁਲ ਜੀ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਵਾਤਾਵਰਨ ਨੂੰ ਸਾਫ਼ ਰੱਖਣ ਦੀ ਗੱਲ ਕੀਤੀ ਹੈ, ਬਲਿਹਾਰੀ ਕੁਦਰਤ ਵਸਿਆ ਦੀ ਗੱਲ ਹੋਈ ਆ, ਤਾਂ ਉਹ ਜਿਹੜਾ ਰੱਬ ਆ ਉਹ ਇਸ ਕੁਦਰਤ ਕਾਇਨਾਤ ਦੇ ਵਿੱਚ, ਇਹਨਾਂ ਰੁੱਖਾਂ ਦੇ ਵਿੱਚ ਹੀ ਆ, ਇਹਨਾਂ ਜੀਵ ਜੰਤੂਆਂ ਦੇ ਵਿੱਚ ਹੀ ਆ, ਕਿਉਂਕਿ ਜਦੋਂ ਅਸੀਂ ਅੱਗ ਲਾਉਂਦੇ ਆ ਤਾਂ ਕਿੰਨੇ ਜੀਵ ਜੰਤੂ ਸਾਡੇ ਜਿਹੜੇ ਮਿੱਤਰ ਕੀੜੇ ਆ ਉਹ ਵੀ ਜ਼ਮੀਨ ਦੇ ਵਿੱਚ ਮੱਚ ਜਾਂਦੇ ਆ, ਸੜ ਜਾਂਦੇ ਆ, ਜਿਹਦੇ ਨਾਲ ਸਾਨੂੰ ਵੱਡਾ ਨੁਕਸਾਨ ਹੁੰਦਾ। ਤਾਂ ਕਿਤੇ ਨਾ ਕਿਤੇ ਸਾਨੂੰ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਜ਼ਰੂਰ ਵੱਡੇ ਬਦਲਾਅ ਕਰਨੇ ਪੈਣਗੇ, ਸਰਕਾਰ ਨੂੰ ਵੀ ਕੋਈ ਵੱਡੇ ਜਿਹੜੀ ਮਸ਼ੀਨਰੀ ਆ ਉਹ ਕਿਸਾਨਾਂ ਨੂੰ ਮੁਹੱਈਆ ਕਰਨੀ ਹੋਊਗੀ ਤਾਂ ਕਿ ਇਹ ਜਿਹੜੀ ਅੱਗ ਨਾ ਲੱਗੇ ਤੇ ਪੰਜਾਬ ਦਾ ਜਿਹੜਾ ਹੈਗਾ ਵਾਤਾਵਰਨ ਸਾਫ਼ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਮੱਲਾਂ ਵਾਲਾ ਜੀ।
ਅੱਛਾ, ਇਹ ਜਿਹੜੀ ਅੱਗ ਲੱਗੀ ਹੈ ਆਪਣੇ ਖੇਤ 'ਚ?
ਨਹੀਂ ਜੀ, ਇਹ ਪਿੱਛੇ ਆਪਣੇ ਵੱਟ ਦੇ ਨਾਲ ਖੇਤ ਸੀ, ਉੱਥੇ ਲੱਗੀ ਹੈ।
ਤੁਸੀਂ ਭੱਜ ਕੇ ਆ ਗਏ, ਤੁਹਾਨੂੰ ਐਂ ਲੱਗਾ ਵੀ ਸਾਡਾ ਨਾ ਕਿਤੇ ਚਲਾਨ ਕਰ ਦੇਣ।
ਆ ਨਹੀਂ, ਸਾਨੂੰ ਪਤਾ ਲੱਗਾ ਵੀ ਨਾਲ ਅੱਗ ਲੱਗੀ ਹੈ, ਕਿਤੇ ਉਹ ਨਾ ਹੋਵੇ ਅਸੀਂ ਮੁਫਤ 'ਚ ਰਗੜੇ ਜਾਈਏ ਵੀ ਅਸੀਂ ਤਾਂ ਅੱਗ ਲਾਉਂਦੇ ਹੀ ਨਹੀਂ।
ਅੱਛਾ ਜੀ।
ਅਸੀਂ ਸੁਪਰ ਸੀਡਰ ਨਾਲ ਕਰਦੇ।
ਕਣਕ ਜਿਹੜੀ ਉਹ ਘੱਟ ਉੱਗਦੀ ਹੈ,
ਘੱਟ ਉਗਦੀ, ਉਗਦੀ ਵੀ ਘੱਟ, ਝਾੜ ਤੇ ਬਹੁਤ ਫਰਕ ਪੈਂਦਾ, ਬਹੁਤ ਫਰਕ ਪੈਂਦਾ।
ਝਾੜ 'ਚ ਫਰਕ ਪੈਂਦਾ। ਵੱਡੀਆਂ ਵੱਡੀਆਂ ਮਸ਼ੀਨਾਂ ਆ ਗਈਆਂ, ਕਿਹੜੀ ਮਸ਼ੀਨਰੀ ਨਾਲ ਤੁਸੀਂ ਕਰਦੇ ਹੋ ਕਿ ਜਿਹਦੇ ਨਾਲ ਵਧੀਆ ਬਿਜਾਈ ਹੋ ਜਾਂਦੀ ਹੈ?
ਅਜੇ ਜੀ ਸਹੀ ਢੰਗ ਨਾਲ ਤਾਂ ਵੇਖੀਏ ਨਾ ਤਾਂ ਅਜੇ ਜਿਵੇਂ ਤਜਰਬੇ ਚੱਲੀ ਜਾਂਦੇ ਨੇ, ਅਜੇ ਕੋਈ ਕਿਸੇ ਦਾ ਕੋਈ ਕਿਸੇ ਨੂੰ ਚੰਗਾ ਸਮਝੀ ਜਾਂਦਾ, ਕਿਸੇ ਨੂੰ ਸਮਝੀ ਜਾਂਦਾ, ਗੱਲ ਕੋਈ ਅਖੀਰ ਸਹੀ ਹੈ ਜੇ ਕੋਈ ਨਹੀਂ ਹੱਲ ਨਿਕਲਿਆ ਵੀ ਇਹਦਾ ਹੱਲ ਕੀ ਹੈ।
ਹੱਲ ਕੋਈ ਨਹੀਂ ਹੈ।
ਹੱਲ ਕੋਈ ਨਹੀਂ ਗਾ, ਜ਼ਿਮੀਂਦਾਰ ਬਸ ਉਹ ਮਾਰੀ ਦਾ ਕੋਈ ਨਾ ਕੋਈ ਪੰਗਾ ਲੈਂਦਾ ਜੀ, ਖਰਚਾ ਵੱਧਦਾ।
ਹੁਣ ਤਾਂ ਮੈਨੂੰ ਲੱਗਦਾ ਵੀ ਇਹ ਪੁਲਿਸ ਦੇ ਡਰੋਂ, ਜਿਸ ਹਿਸਾਬ ਨਾਲ ਪੁਲਿਸ ਤੁਰੀ ਹੋਈ ਆ, ਐਸਐਸਪੀ, ਡੀਸੀ ਸਾਰੇ ਤੁਰੇ ਹੋਏ ਆ, ਉਹਨਾਂ ਦੇ ਡਰੋਂ ਹੀ ਲੋਕ ਜਿਹੜਾ ਉਹ ਬਿਜਾਈ ਸਿੱਧੀ ਕਰੀ ਜਾਂਦੇ ਆ, ਪਰ ਕਿਤੇ ਨਾ ਕਿਤੇ ਔਖੇ ਵੀ ਨੇ ਕਿਸਾਨ।
ਹਾਂਜੀ ਹਾਂਜੀ। ਨਹੀਂ ਜੀ, ਡਰ ਤਾਂ ਹੁਣ ਸਰਕਾਰ ਨੇ ਐਵੇਂ ਡਰ ਤਾਂ ਬਣਾਇਆ ਹੈ, ਪਰ ਸਰਕਾਰ ਕੋ ਇਹਦਾ ਖਰਚਾ ਥੋੜ੍ਹੀ ਦਿੰਦੀ ਹੈ, ਜ਼ਿਮੀਂਦਾਰ ਨੂੰ ਨਜਾਇਜ਼ ਤੰਗ ਕਰਦੀ ਹੈ। ਅਸਲ ਦੇ ਵਿੱਚ ਜਿਹੜਾ ਇਹ ਪ੍ਰੋਸੈਸ ਇਹਦਾ ਸਭ ਨਾਲੋਂ ਵਧੀਆ ਹੈ, ਜਿਹੜਾ ਉਤਲਾ ਰਾਲੀਆ ਜਿਹਾ ਹੁੰਦਾ, ਇਹਨੂੰ ਅੱਗ ਲਾਉਣ ਦੇਣ, ਜਿਹੜਾ ਰੀਪਰ ਹੈ ਉਹਦੇ 'ਤੇ ਪਾਬੰਦੀ ਲੱਗੇ ਤੇ ਬੁੱਥਿਆਂ ਦੇ ਵਿੱਚ ਭਾਵੇਂ ਜ਼ੀਰੋ ਨਾਲ ਕਣਕ ਕੇਰਦੀ ਹੈ। ਅਸੀਂ ਅੱਗੇ 7-8 ਸਾਲ ਜ਼ੀਰੋ ਨਾਲ ਕੇਰਦੇ ਨੇ, ਇਕੱਲਾ ਰਾਲੀਆ ਸਾੜਦੇ ਨੇ, ਬੁੱਥੇ ਉਵੇਂ ਖੜੇ ਹੁੰਦੇ, ਵਿੱਚ ਕੇਰਦੀ ਦਾ ਬੁੱਥੇ ਆਪੇ ਬਾਅਦ ਚੋਂ ਜਿਹੜੇ ਨੇ ਆਪੇ ਗਲ ਜਾਂਦੇ ਨੇ।
ਅੱਛਾ ਜੀ।
ਉਹ ਸਭ ਨਾਲੋਂ ਸੌਖਾ ਵੀ ਤਰੀਕਾ ਤੇ ਉਹਦਾ ਇੰਨਾ ਧੂੰਆਂ ਵੀ ਨਹੀਂ ਹੁੰਦਾ। ਪਰ ਸਰਕਾਰ ਨੇ ਡੰਡਾ ਹੀ ਉਹ ਪਤਾ ਨਹੀਂ ਕਿਹੋ ਜਿਹਾ ਉੱਤੇ ਸਿਸਟਮ ਬਣਾਇਆ, ਉਹ ਨੱਪੀ ਕਿੱਲੀ ਆਉਂਦੇ ਵਾਸੀ ਐਂ ਕਰਦੇ, ਉਹ ਜ਼ਿਮੀਂਦਾਰ ਮਰਦਾ ਜ਼ਰੂਰ ਇਹਦੇ 'ਚ, ਜ਼ਿਮੀਂਦਾਰ ਦਾ ਨੁਕਸਾਨ ਬਹੁਤ ਹੁੰਦਾ।